ਪਵਨ ਕੁਮਾਰ ਮਹਿਤਾ ਜੀ।
ਇਹ ਕੀ ਗੱਲਬਾਤ ਹੋਈ ਜਿਹੜਾ ਇੱਥੇ?
ਸਰ, ਗੱਲਬਾਤ ਹੈ ਕਿ ਪਰਸੋਂ ਰਾਤ ਨੂੰ ਸਾਢੇ ਗਿਆਰਾਂ ਵਜੇ ਤਾਲਾ ਤੋੜਿਆ ਗਿਆ ਸਾਡੀ ਦੁਕਾਨ ਦਾ ਚੋਰਾਂ ਦੁਆਰਾ ਤੇ ਪੌਣਾ ਘੰਟਾ ਰਹੇ ਨੇ, ਪਰ ਅਸੀਂ ਇੰਨਾ ਹੈਰਾਨ ਆ ਕਿ ਪੌਣਾ ਘੰਟਾ ਚੋਰ ਅੰਦਰ ਵੜਿਆ ਰਿਹਾ, ਸ਼ਟਰ ਵੀ ਖੁੱਲਿਆ ਰਿਹਾ, ਕਿਸੇ ਨੇ ਨਹੀਂ ਦੇਖਿਆ, ਨਾ ਪੁਲਿਸ ਦਾ ਵਾਲਾ ਕੋਈ ਲੰਘਿਆ, ਨਾ ਕੋਈ ਪੀਸੀਆਰ ਵਾਲਾ ਲੰਘਿਆ ਔਰ ਉਹ ਆਪਣਾ ਕੰਮ ਕਰਕੇ ਚਲਾ ਗਿਆ।
ਕੈਮਰੇ 'ਚ ਕੀ ਕੀ ਲੈ ਕੇ ਗਿਆ ਜੀ?
ਸਰ, ਉਹ ਸਾਡੀ ਇੱਕ ਕੈਸ਼ ਲੈ ਗਿਆ, ਮੋਬਾਈਲ ਲੈ ਗਿਆ, ਐਲਈਡੀ ਲੈ ਗਿਆ ਕੁਝ ਸਮਾਨ ਜੱਟਾਂ ਦਾ, ਆਪਾਂ ਜਿਹੜੇ ਗਿਫਟ ਦਿੰਨੇ ਜੱਟਾਂ ਨੂੰ, ਉਹ ਲੈ ਗਿਆ।
ਕਿਸ ਚੀਜ਼ ਦੀ ਦੁਕਾਨ ਤੁਹਾਡੀ?
ਸਾਡਾ ਖੇਤੀਬਾੜੀ ਦਾ ਕੰਮ ਹੈ ਜੀ, ਸਾਡਾ ਕੀੜੇਮਾਰ ਦਵਾਈਆਂ ਦਾ ਕੰਮ ਹੈ ਤੇ ਖਾਦ ਦਾ ਕੰਮ ਹੈ।
ਅੱਛਾ ਜੀ, ਕੱਲਾ ਇੱਕ ਨੌਜਵਾਨ ਦਿਖ ਰਿਹਾ ਸੀਸੀਟੀਵੀ?
ਕੱਲਾ ਇੱਕ ਨੌਜਵਾਨ ਸੀਸੀਟੀਵੀ ਦੇਖ ਰਿਹਾ ਜੀ। ਸੀਸੀਟੀਵੀ ਫੋਟੋਜ਼ ਅਸੀਂ ਪੁਲਿਸ ਨੂੰ ਪ੍ਰੋਵਾਈਡ ਕਰਾਤੇ ਨੇ। ਹੁਣ ਦੇਖੋ ਪੁਲਿਸ ਕੀ ਕਾਰਵਾਈ ਕਰਦੀ ਹੈ।
ਕੋਈ ਸੀਸੀਟੀਵੀ ਆਧਾਰਿਤ ਤੁਸੀਂ ਕੋਈ ਜਾਣੂ ਹੋ ਜਾਂ ਕੋਈ ਵਾਕਫ ਹੈ, ਲੱਗ ਰਿਹਾ ਕੋਈ ਐਦਾਂ ਦਾ ਬੰਦਾ?
ਦੇਖੋ ਜੀ, ਇਹ ਜਿਹੜੀ ਸਬਜ਼ੀ ਮੰਡੀ, ਪੁਰਾਣੀ ਸਬਜ਼ੀ ਮੰਡੀ ਹੈ ਹਾਲ ਬਾਜ਼ਾਰ ਦੇ ਬਾਹਰ, ਇਹ ਗੈਂਗਸਟਰਾਂ ਦਾ ਤੇ ਚੋਰਾਂ ਦਾ, ਅਮਲੀਆਂ ਦਾ ਅੱਡਾ ਬਣ ਚੁੱਕਾ ਹੈ। ਪੁਲਿਸ ਜੇ ਇੱਥੇ ਪੱਕਾ ਕੋਈ ਨਾਕਾ ਲਗਾਵੇ ਤਾਂ ਇਹਨਾਂ ਕਾਰਵਾਈਆਂ ਤੇ ਰੋਕ ਪਾਈ ਜਾ ਸਕਦੀ ਹੈ।
ਸਰ, ਕਿੱਦਾਂ ਦੇਖਦੇ ਹੋ, ਲਾਗੇ ਹੀ ਪੁਲਿਸ ਚੌਂਕੀ ਵੀ ਹੈ, ਥਾਣਾ ਵੀ ਹੈ, ਪੋਰਸ਼ ਏਰੀਆ ਹਾਲ ਗੇਟ ਮੇਨ, ਬਾਰਾਂ ਘੰਟੇ ਚੌਵੀ ਘੰਟੇ ਉੱਥੇ ਪੁਲਿਸ ਹੁੰਦੀ ਹੈ, ਫਿਰ ਵੀ ਉਹਦੇ ਲਾਗੇ ਘਟਨਾ ਵਾਪਰ ਜਾਂਦੀ।
ਇਹੀ ਤੇ ਹੈਰਾਨਗੀ ਦੀ ਗੱਲ ਹੈ ਕਿ
ਹੂੰ
ਕਿ ਕੋਈ, ਮੇਰਾ ਖਿਆਲ ਤੇ ਕੋਈ ਰਾਤ ਨੂੰ ਪੁਲਿਸ ਕੋਈ ਗਤੀਵਿਧੀ ਨਹੀਂ ਕਰਦੀ।
ਹੂੰ ਹੁਣ ਤੁਸੀਂ ਕੰਪਲੇਂਟ ਕੀਤੀ ਪੁਲਿਸ ਨੂੰ?
ਕੰਪਲੇਂਟ ਕੀਤੀ ਹੈ ਜੀ, ਇੱਕ ਸੌ ਬਾਰਾਂ ਤੇ ਵੀ ਕੀਤੀ ਹੈ, ਪੁਲਿਸ ਰਾਮਬਾਗ ਥਾਣੇ ਐਸਐਚਓ ਸਾਹਿਬ ਨੂੰ ਵੀ ਦਿੱਤੀ ਹੈ। ਔਰ ਅੱਜ ਤੋਂ ਮਹੀਨਾ ਪਹਿਲਾਂ ਹੀ ਇੱਥੋਂ ਹੀ ਮੇਰੀ ਐਕਟਿਵਾ ਵੀ ਚੋਰੀ ਹੋਈ ਹੈ।
ਅੱਛਾ ਜੀ,
ਔਰ
ਕਿ ਕਿੰਨਾ ਕੁ ਟੋਟਲ ਨੁਕਸਾਨ ਹੋਇਆ?
ਟੋਟਲ ਜੀ ਜੇ ਐਕਟਿਵਾ ਦੇ ਪਾਈਏ ਤਾਂ ਫਿਰ ਤੇ ਡੇਢ ਲੱਖ ਰੁਪਏ ਦਾ ਨੁਕਸਾਨ ਹੈ।
ਹੂੰ ਕਿਹੜੀ ਐਕਟਿਵਾ ਚੋਰੀ ਹੋਈ, ਉਹਦੀ ਕੋਈ ਸੀਸੀਟੀਵੀ ਹੋਵੇ ਜਾਂ ਉਹਦੇ ਨਾਲ ਆਧਾਰ ਤੇ ਹੋਵੇ ਵੀ ਉਹੀ ਲੜਕਾ ਸੀ?
ਉਹ ਪੁਲਿਸ ਨੂੰ ਦਿੱਤੀ ਹੈ ਜੀ, ਸਭ ਕੁਝ ਦਿੱਤਾ, ਪਰ ਪੁਲਿਸ ਕੋਈ ਕਾਰਵਾਈ ਨਹੀਂ। ਅੱਜ ਇੱਕ ਮਹੀਨੇ ਬਾਅਦ ਸਾਨੂੰ ਐਕਟਿਵਾ ਦੀ ਐਫ ਆਈ ਆਰ ਮਿਲੀ ਹੈ,
ਅੱਛਾ, ਉਹ ਮਹੀਨੇ ਬਾਅਦ ਫਿਰ ਚੋਰੀ ਹੋਈ ਹੈ।
ਮਹੀਨੇ ਬਾਅਦ ਫਿਰ ਚੋਰੀ ਹੋ ਗਈ ਹੈ।
ਠੀਕ।
ਸਰ, ਇੱਕ ਕੌਂਸਲਰ ਦੇ ਹੁੰਦੇ ਤੁਹਾਡੇ ਕੋਲ ਕੌਂਸਲਰ ਵੀ ਹੈ, ਕੀ ਸਮਝਦੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ ਕਿੰਨੇ ਕੁ?
ਉਹੀ ਤੇ ਹੀ ਹੈਰਾਨੀ ਹੈ ਜੀ, ਅਸੀਂ ਇੱਕ ਮੋਤਬਰ ਬੰਦੇ ਹਾਂ ਔਰ ਪੰਦਰਾਂ ਹਜ਼ਾਰ ਬੰਦੇ ਨੂੰ ਅਸੀਂ ਰਿਪਰੈਜ਼ੈਂਟੇਟਿਵ ਕਰਦੇ ਹਾਂ। ਮੈਂ ਬੀਜੇਪੀ ਦਾ ਕੌਂਸਲਰ ਨੇ ਮੇਰੇ ਬ੍ਰਦਰ, ਪਰ ਫਿਰ ਵੀ ਪੁਲਿਸ ਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇੱਧਰ ਨਫਰੀ ਵਧਾਓ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਹੁਣ ਕੀ ਮੰਗ ਕਰਦੇ ਭਾਈ ਪ੍ਰਸ਼ਾਸਨ ਕੋਲ?
ਅਸੀਂ ਤਾਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਜੀ, ਉਹ ਚੋਰ ਨੂੰ ਫੜਿਆ ਜਾਏ ਜਿਹੜਾ ਅਸੀਂ ਉਹਨਾਂ ਨੂੰ ਸੀਸੀਟੀਵੀ ਦਿੱਤੇ ਆ, ਸਭ ਕੁਝ ਕਲੀਅਰ ਹੈ, ਤੇ ਜਿਹੜਾ ਨੁਕਸਾਨ ਹੋਇਆ ਸਾਡੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਹੋਰ ਮੰਗ ਕੀ ਕਰ
ਸਰ, ਫਿਰ ਕੰਮ ਕਿਸ ਚੀਜ਼ ਦਾ ਤੁਹਾਡਾ? ਤੇ ਅਗਰ ਹੋਰ ਸਮਾਨ ਚੁੱਕਿਆ ਜਾਂਦਾ ਤੇ ਕਿੱਦਾਂ ਦੇ ਜਿਵੇਂ ਦਵਾਈਆਂ ਦਾ,
ਤੇ ਕੰਮ ਹੈ? ਵੇਖੋ ਜੀ, ਸਾਡਾ ਕੀੜੇ ਖੇਤੀਬਾੜੀ ਕੀੜੇਮਾਰ ਦਵਾਈਆਂ ਦਾ ਕੰਮ ਹੈ।
ਨਾਮ ਜੇ ਤੇ ਕਿਹੜੀ ਜਗ੍ਹਾ ਤੇ ਆਪਣੀ,
ਮੇਰਾ ਨਾਮ ਹੈ ਜੀ ਯੋਗੇਸ਼ ਹਾਂਡਾ ਮੇਰਾ ਨਾਮ ਹੈ ਜੀ।
ਕਿਹੜੀ ਜਗ੍ਹਾ ਤੇ ਸ਼ਾਪ ਹੈ?
ਮੇਰੀ ਇਹਨਾਂ ਦੇ ਨਾਲ ਹੀ ਸ਼ਾਪ ਹੈ। ਹੁਣ ਸਾਡੀ ਬਿਲਡਿੰਗ ਬਣ ਰਹੀ ਹੈ ਨਾਲ ਦੇ ਪਾਸੇ ਇੱਥੇ, ਇਹ ਨਾਲ ਦੇ ਪਾਸੇ ਜੀ,
ਕਿਹੜੀ ਜਗ੍ਹਾ ਤੇ?
ਹਾਈਡ ਮਾਰਕੀਟ।
ਹਾਂਜੀ ਮਾਰਕੀਟ। ਤੇ ਅਸੀਂ ਇਹੋ ਹੀ ਕਹਿੰਦੇ ਆ ਕਿ ਜਿਹੜਾ ਇੱਥੇ ਅ, ਅਣਪਛਾਤੇ ਬੰਦੇ ਘੁੰਮਦੇ ਰਹਿੰਦੇ ਆ, ਤੁਸੀਂ ਦੇਖੋਗੇ ਆ ਜਿੰਨਾ ਵੀ ਆ ਫਲਾਈਓਵਰ ਦੇ ਥੱਲੇ ਕੁਝ ਇਹਨਾਂ ਨੇ ਰੈਣ ਬਸੇਰੇ ਬਣਾਏ ਆਪਣੇ, ਉਹ ਸਮੈਕੀਆਂ ਦੇ ਅੱਡੇ ਹੈਗੇ ਆ।
ਕੀ ਗੱਲਬਾਤ?
ਪੁਲਿਸ ਲੰਘਦੀ ਇੱਥੋਂ ਦੀ, ਟ੍ਰੈਫਿਕ ਦੀਆਂ ਗੱਡੀਆਂ ਲੰਘਦੀਆਂ ਇੱਥੋਂ ਦੀ। ਮਤਲਬ ਜਸਟ ਤੁਸੀਂ ਜਦੋਂ ਰੋਡ ਤੇ ਵੀਡੀਓ ਮਾਰੋਗੇ ਤੇ ਵਿੱਚ ਇਹਨਾਂ ਨੇ ਪਰਦੇ ਲਗਾ ਕੇ ਅੰਦਰ ਆ ਸਮੈਕ ਪੀਂਦੇ ਆ, ਨਸ਼ੇ ਕਰਦੇ ਆ। ਕਿਸੇ ਦਾ ਕੋਈ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ ਇਸ ਪਾਸੇ। ਸਾਡੇ ਵੀ ਤਿੰਨ ਚਾਰ ਵਾਰੀ ਚੋਰੀ ਹੋ ਚੁੱਕੀ ਆ, ਇੱਕ ਦੋ ਵਾਰੀ ਬੰਦਾ ਹੀ ਆਪ ਟਰੇਸ ਕੀਤਾ ਵਾ। ਹੁਣ ਸਮੈਕੀਆ ਸੀਗਾ, ਅੰਦਰੋਂ ਟੱਪ ਕੇ ਸਮਾਨ ਕੱਢ ਕੇ ਲੈ ਗਿਆ ਸਾਡਾ, ਉਹਨੂੰ ਵੇਚ ਗਿਆ। ਹੁਣ ਇਹੋ ਜਿਹੇ ਬੰਦੇ ਨੂੰ ਤੇ ਪੁਲਿਸ ਹੀ ਕੁਝ ਕਹਿ ਸਕਦੀ ਹੈ ਨਾ। ਸਾਡੇ ਕੋਲੋਂ ਕੋਈ ਨਜਾਇਜ਼ ਸੱਟ ਵੱਜ ਜਾਵੇ ਉਹ ਬੰਦੇ ਨੂੰ, ਉਹ ਵੀ ਸਾਡੇ ਵਾਸਤੇ ਮੁਸੀਬਤ ਆ। ਉਹ ਪੁਲਿਸ ਉਹਨੂੰ ਲਿਜਾਂਦੀ ਹੈ।
ਪਰ ਪੁਲਿਸ ਤੇ ਲਗਾਤਾਰ ਕਹਿ ਰਹੀ ਵੀ ਆਪਾਂ ਗੈਂਗਸਟਰਵਾਦ ਤੇ ਚੋਰਾਂ ਤੇ ਨੱਥ ਪਾਈ ਜਾ ਰਹੇ ਹਾਂ, ਨਸ਼ੇੜੀਆਂ।
ਨਸ਼ੇੜੀਆਂ ਤੇ।
ਉਹ ਸਰ ਸਾਡੇ ਸਾਡੇ ਇੱਥੇ ਦੇਖੋ, ਤੁਸੀਂ ਸਬਜ਼ੀ ਮੰਡੀ 'ਚ ਦੇਖੋ ਕੀ ਹਾਲ ਹੈਗਾ ਵਾ, ਕੋਈ ਧਿਆਨ ਨਹੀਂ ਇਹਨਾਂ ਦਾ ਪੁਲਿਸ ਦਾ ਜੀ। ਸਭ ਪਤਾ ਇਹਨਾਂ ਨੂੰ, ਉਹ ਫੜ ਕੇ ਲੈ ਜਾਂਦੇ ਇਹਨਾਂ ਨੂੰ, ਸ਼ਾਮ ਨੂੰ ਫਿਰ ਛੱਡ ਦਿੰਦੇ ਆ। ਸਾਨੂੰ ਨਹੀਂ ਪਤਾ ਲੱਗਦਾ ਕਿ ਇਹਦਾ ਕੀ ਸਿਸਟਮ ਹੈ, ਕਿਉਂ ਨਹੀਂ ਉਹਨਾਂ ਨੂੰ ਉਹਨਾਂ ਤੇ ਕਾਰਵਾਈ ਹੁੰਦੀ, ਕਿਉਂ ਉਹਨਾਂ ਨੂੰ ਅੰਦਰ ਨਹੀਂ ਭੇਜਦੇ। ਸ਼ਰੇਆਮ ਤੁਸੀਂ ਦੇਖੋ, ਅੱਜ ਵੀ ਤੁਸੀਂ ਹੁਸੈਨਪੁਰੇ ਚੌਂਕ ਤੋਂ ਲੈ ਕੇ ਇਹ ਪੁਲ ਦੇ ਥੱਲੇ ਥੱਲੇ ਐਂਡ ਤੱਕ ਦੇਖੋ, ਇਹ ਜਿੰਨੇ ਵੀ ਥੱਲੇ ਬੰਦੇ ਰਹਿੰਦੇ ਆ ਸਾਰੇ ਨਸ਼ੇ ਕਰਦੇ ਆ। ਰਾਤ ਨੂੰ ਇਹ ਨਿਕਲਦੇ ਆ ਜਿੱਥੇ ਕਿਤੇ ਕੋਈ ਸਮਾਨ ਲੱਭਦਾ ਵਾ। ਔਰ ਇੱਕ ਚੀਜ਼ ਹੋਰ ਸਾਨੂੰ ਨਵੀਂ ਪਤਾ ਲੱਗੀ ਆ ਕਿ ਸਵੇਰੇ ਬੰਦਾ ਆਂਦਾ ਪੰਜ ਛੇ ਵਜੇ ਦੇ ਲਾਗੇ, ਉਹ ਰਿਕਸ਼ਾ ਲੈ ਕੇ ਆਂਦਾ, ਉਹ ਜਿੰਨੇ ਵੀ ਇਹ ਨਸ਼ੇੜੀਏ ਸਮਾਨ ਇਕੱਠਾ ਕਰਦੇ ਆ ਇਹ ਸਾਰੇ ਉਹਨੂੰ ਦਿੰਦੇ ਆ। ਜਿਸ ਕੋਲ ਕੋਈ ਪਾਈਪ ਹੈ, ਕਿਸੇ ਕੋਲ ਪਿੱਤਲ ਦਾ ਪੀਸ ਹੈ, ਕੋਈ ਪਲਾਸਟਿਕ ਦਾ ਪੀਸ ਆ, ਲਟਣ ਕੋ ਇੱਕ ਬੰਦਾ ਫੜਿਆ, ਸਾਨੂੰ ਉਹਨੇ ਇਹੋ ਦੱਸਿਆ, ਉਹ ਸਵੇਰੇ ਬੰਦਾ ਸਮਾਨ ਲੈ ਜਾਂਦਾ।
ਤੇ ਕੀ ਸਮਝਦੇ, ਕੋਈ ਗੈਂਗ ਹੈਗੀ ਹੈ ਇਹਨਾਂ ਦੀ?
ਗੈਂਗ ਨੈਚੁਰਲ ਗੈਂਗ ਹੀ ਕੋਈ ਨਾ ਕੋਈ ਇਹਨਾਂ ਦੇ ਦੇਖੋ ਆਪਸ ਵਿੱਚ ਤਾਲਮੇਲ ਤੇ ਹੈਗਾ ਹੀ ਆ ਇਹਨਾਂ ਦਾ। ਇਹ ਥੋੜੀ ਗੱਲ ਹੈਗੀ ਆ ਕਿ ਇੱਕ ਬੰਦੇ ਨੂੰ ਇੱਕ ਬੰਦਾ ਨੂੰ ਫੋਟੋ ਦਿਖਾਈ ਦਾ ਤੇ ਦੂਜੇ ਬੰਦੇ ਇੱਕਦਮ ਆਉ ਵਿਟਰ ਜਾਂਦੇ ਆ ਕਿ ਜਿਹਦਾ ਅਸੀਂ ਤਾਂ ਐਲੀਗੇਸ਼ਨ ਲਾ ਰਹੇ ਕਿ ਤੂੰ ਉਹਨੂੰ ਜਾਣਨਾ ਵਾ, ਜਦ ਕਿ ਉਹ ਜਾਣਦੇ ਸਾਰੇ ਹੀ ਆ। ਤੁਸੀਂ ਮੰਡੀ ਦੇ ਅੰਦਰ ਦੇਖੋ ਕੀ ਹਾਲਾਤ ਹੈਗੇ ਆ, ਰਾਤ ਨੂੰ ਤੁਸੀਂ ਅੰਦਰ ਨਹੀਂ ਜਾ ਸਕਦੇ, ਰਾਤੀ ਅੰਦਰ ਜਾਓ ਤਾਂ ਤੁਹਾਡੇ ਕੋਲ ਖੋਹ ਮਾਰ ਹੋ ਜਾਂਦੀ ਆ। ਤੁਸੀਂ ਪੁਲ ਦੇ ਥੱਲੇ ਲੰਘ ਨਹੀਂ ਸਕਦੇ, ਜਿਹੜਾ ਸਬਜ਼ੀ ਮੰਡੀ ਦਾ ਰਸਤਾ ਹੈਗਾ ਜਿਹੜਾ ਹਾਲਗੇਟ ਨਿਕਲਦਾ ਵਾ, ਰਾਤ ਨੂੰ ਤੁਸੀਂ ਸੱਤ ਅੱਠ ਵਜੇ ਤੋਂ ਬਾਅਦ ਲੰਘ ਨਹੀਂ ਸਕਦੇ।
ਕੀ ਸਮਝਦੇ, ਪੋਸ਼ ਏਰੀਆ ਹੈਗਾ ਜੀ, ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ ਕਿੰਨਾ ਕੁ ਪ੍ਰਸ਼ਾਸਨ ਦੇ ਵੀ ਵਸ ਸਕਦਾ?
ਸਾਨੂੰ ਤਾਂ ਪ੍ਰਸ਼ਾਸਨ ਦਾ ਧਿਆਨ ਹੀ ਕੋਈ ਨਹੀਂ ਗਾ। ਅਸੀਂ ਇੰਨੀ ਵਾਰੀ ਕਹਿ ਚੁੱਕੇ ਆ, ਇੰਨੀ ਵਾਰੀ ਕਹਿ ਚੁੱਕੇ ਆ, ਜਿਸ ਤਰ੍ਹਾਂ ਇਹਨਾਂ ਦਾ ਨੁਕਸਾਨ ਹੋਇਆ ਸਾਡਾ ਵੀ ਨੁਕਸਾਨ ਹੋਇਆ ਵਾ, ਲੇਕਿਨ ਪੁਲਿਸ ਦਾ ਕੋਈ ਧਿਆਨ ਨਹੀਂ ਗਾ।
ਤੇ ਕੀ ਸਮਝਦੇ, ਕੁਛ ਹੀ ਦੂਰੀ ਦੇ ਵਿੱਚ ਥਾਣਾ ਵੀ ਹੈ ਏ ਡਿਵੀਜ਼ਨ ਤੇ ਕੁਛ ਹੀ ਦੂਰੀ ਦੇ ਵਿੱਚ ਪੁਲਿਸ ਦਾ ਨਾਕਾ ਵੀ ਹਮੇਸ਼ਾ ਲੱਗਾ ਹੁੰਦਾ, ਤੇ ਕੀ ਸਮਝਦੇ ਇਸ ਤਰ੍ਹਾਂ ਦੀ ਵਾਰਦਾਤ ਹੋਣੀ ਕਿੰਨੀ ਕੁ ਪੁਲਿਸ ਦੇ ਵੀ?
ਹੁਣ ਇਹ ਤੇ ਦੇਖੋ ਹੁਣ ਪੁਲਿਸ ਦੀ ਨਲਾਇਕੀ, ਇਹਨਾਂ ਚੀਜ਼ਾਂ ਤੇ ਪੁਲਿਸ ਨੇ ਦੇਖਣੀ ਹੈ ਨਾ। ਹੁਣ ਅਸੀਂ ਅਸੀਂ ਦੇਖੋ ਅਸੀਂ ਤਾਂ ਹੁਣ ਦੁਕਾਨਾਂ ਬੰਦ ਕਰਕੇ ਘਰ ਨੂੰ ਚਲੇ ਜਾਂਦੇ ਆ, ਠੀਕ ਹੈ। ਹੁਣ ਅਸੀਂ ਹੁਣ ਹਰ ਜਗ੍ਹਾ ਕੈਮਰੇ ਵੀ ਲੱਗੇ ਆ, ਸਭ ਕੁਝ ਲੱਗਿਆ, ਇੰਨਾ ਕੁਝ ਹੋਣ ਦੇ ਬਾਵਜੂਦ ਬੰਦਾ ਨਾ ਫੜਿਆ ਜਾਵੇ ਤਾਂ ਫਿਰ ਸਾਡੀ ਥੋੜੀ ਨਾ ਨਲਾਇਕੀ ਆ। ਇਹ ਥੋੜੀ ਨਾ ਹੈਗਾ ਕਿ ਹਰ ਚੀਜ਼ ਅਸੀਂ ਉਹ ਟਰੇਸ ਕਰਾਂਗੇ ਅਸੀਂ ਜਾ ਕੇ।
ਹਾਂਜੀ ਸਰ, ਅੱਜ ਆ ਮੌਕੇ ਤੇ ਪਹੁੰਚੇ, ਕੀ ਹੈ ਸਰ?
ਮੌਕਾ ਵੇਖ ਲਿਆ, ਪਰ ਅਹ, ਅੱਗੋਂ ਵੈਰੀਫਾਈ ਕਰਕੇ ਫਿਰ ਜੋ ਕਾਰਵਾਈ ਕਰ ਦੇਣੀ।
ਕੀ ਕੀ ਸਮਾਨ ਜਿਹੜਾ ਚੋਰੀ ਹੋਇਆ ਜੀ?
ਹਾਲੇ ਕਹਿੰਦੇ ਅਸੀਂ ਅਹ, ਦਰਖਾਸਤ ਦੇਣੀ ਉਹਨੂੰ।
ਪਹਿਲਾਂ ਵੀ ਕਹਿੰਦੇ ਚੋਰੀ ਹੋਈ ਜੀ ਇੱਥੇ।
ਉਹਦੇ ਬਾਬਤ ਨਹੀਂ ਸਾਨੂੰ ਪਤਾ ਜੀ।